ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਬੀਜੇਪੀ ਦੀ ਸਰਕਾਰ ਪਿਛਲੇ ਸਮੇਂ ਤੋਂ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਵਾਅਦੇ ਵੱਡੇ ਵੱਡੇ ਕਰ ਰਹੀ ਸੀਗੀ, ਉਹ ਸਾਰੀਆਂ ਜਿਹੜੀਆਂ ਉਹ ਗੱਪਾਂ ਸਾਬਤ ਹੋਈਆਂ ਵਾ।
ਅਸੀਂ ਮੰਗ ਕਰਦੇ ਹਾਂ, ਜਿਵੇਂ ਤੇਲੰਗਾਨਾ ਸਰਕਾਰ ਹੈ, ਉਹ ਆਪਦੇ ਕਿਸਾਨ ਨੂੰ ਝੋਨਾ ਜੇ ਨਹੀਂ ਲਾਉਂਦਾ ਪੰਜ ਹਜ਼ਾਰ ਰੁਪਇਆ ਪ੍ਰਤੀ ਏਕੜ ਜਿਹੜਾ ਉਹ ਮੁਆਵਜ਼ੇ ਵਜੋਂ ਦਿੰਦੀ ਆ। ਅੱਜ ਜਿਵੇਂ ਮੋਦੀ ਸਰਕਾਰ ਦੇਸ਼ ਦੇ ਵਿੱਚ ਫਿਰਕੂ ਅੱਗ ਭੜਕਾ ਕੇ ਦੇਸ਼ ਨੂੰ ਤੋੜਨ ਦੀ ਗੱਲ ਕਰਦੀ ਆ, ਤੇ ਲਾਜ਼ਮੀ ਤੌਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੀਆਂ ਜ਼ਮੀਨਾਂ ਖੋਹ ਕੇ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਦੇ ਕੇ ਸਾਨੂੰ ਬੰਧੂਆ ਮਜ਼ਦੂਰ ਮਜ਼ਦੂਰ ਬਣਾਉਣਗੇ। ਅਸੀਂ ਸਮਝਦੇ ਹਾਂ ਕਿ ਕਿਸਾਨ ਸਾਰੇ ਦਾ ਜੇ ਕਰਜ਼ਾ ਮਿਲਾ ਲਿਆ ਜਾਵੇ ਤੇ ਸਾਢੇ ਪੰਜ ਲੱਖ ਕਰੋੜ ਰੁਪਈਆ ਬਣਦਾ ਤੇ ਚੌਦਾਂ ਲੱਖ ਕਰੋੜ ਰੁਪਈਆ ਇੱਕ ਝਟਕੇ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਇਹਨਾਂ ਨੇ ਮਾਫ ਕਰਤਾ ਸੀ। ਸਾਡੀ ਕਿਸਾਨੀ ਦਾ ਹਾਲ ਕੀ ਹੋਣਾ, ਇਹ ਅਸੀਂ ਇਸ ਗੱਲ ਨੂੰ ਅਨੁਭਵ ਕਰਦੇ, ਮਹਿਸੂਸ ਕਰਦੇ ਹਾਂ, ਇਸੇ ਕਰਕੇ ਅਸੀਂ ਲੜਾਈ ਲੜ ਰਹੇ।
ਮੈਂ ਹਰਜੀਤ ਸਿੰਘ ਰਵੀ, ਸੂਬਾ ਪ੍ਰਧਾਨ, ਕਿਸਾਨ ਸੰਘਰਸ਼ ਕਮੇਟੀ ਪੰਜਾਬ। ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਪਹਿਲੇ ਲਗਾਤਾਰ ਲੜਾਈ ਲੜੀ ਜਾ ਰਹੀ ਹੈ, ਉਹਨਾਂ ਦੀ ਲੜੀ ਦਾ ਇੱਕ ਸਿੱਟਾ ਵਾ ਜੀ। ਸੰਯੁਕਤ ਕਿਸਾਨ ਮੋਰਚੇ ਨੇ ਇੱਕੀ ਤਰੀਕ ਨੂੰ ਪੂਰੇ ਭਾਰਤ ਦੇ ਅੰਦਰ ਬੀਜੇਪੀ ਦੇ ਜਿਹੜੇ ਐਮਐਲਏ, ਐਮਪੀਜ਼ ਆ, ਉਹਨਾਂ ਦੇ ਘਰਾਂ ਸਾਹਮਣੇ ਰੋਸ ਪ੍ਰਦਰਸ਼ਨ ਕਰਨ ਦਾ ਸੱਦਾ ਦਿੱਤਾ ਸੀਗਾ। ਉਹਦੀ ਲੜੀ ਦੇ ਤਹਿਤ ਹੀ ਪੰਜਾਬ ਵਾਲਿਆਂ ਨੇ ਇਹਨੂੰ ਤਿੰਨ ਦਿਨ ਲਈ ਬਣਾ ਲਿਆ, ਵੀਹ, ਇੱਕੀ ਤੇ ਬਾਈ ਦਾ ਕਰ ਲਿਆ। ਇਹਦੇ ਨਾਲ ਪੰਜਾਬ ਦੇ ਅੰਦਰ ਜਿੰਨੇ ਟੋਲ ਪਲਾਜ਼ੇ ਸੀਗੇ ਉਹਨਾਂ ਨੂੰ ਫ੍ਰੀ ਗੱਲ ਕਰਨ ਦੀ ਕੀਤੀ ਆ, ਤੇ ਨਾਲ ਦੀ ਨਾਲ ਜਿੱਥੇ ਐਮਐਲਏ, ਐਮਪੀ ਜੀ ਨਹੀਂ ਜਿਹੜੇ ਜ਼ਿਲ੍ਹਿਆਂ ਦੇ ਅੰਦਰ ਹੈਗੇ, ਉਹਨਾਂ ਜ਼ਿਲ੍ਹਿਆਂ ਦੇ ਅੰਦਰ ਜੇ ਕੋਈ ਮੰਨ ਲਓ ਬੀਜੇਪੀ ਦਾ ਪ੍ਰਧਾਨ ਆ, ਉਹਦੇ ਘਰ ਅਗਾੜੀ ਜਾਣਾ, ਤੇ ਇਹਨਾਂ ਦਾ ਘਰ ਵੀ ਇੱਥੇ ਨਹੀਂ ਹੈਗਾ, ਇਹਨਾਂ ਦਾ ਘਰ ਅੰਮ੍ਰਿਤਸਰ ਦੇ ਵਿੱਚ ਆ। ਇਸ ਕਰਕੇ ਇਹਨਾਂ ਦੇ ਦਫ਼ਤਰ ਅਗਾੜੀ ਜਿਹੜਾ ਵਾ ਉਹ ਅੱਜ ਜਿਹੜਾ ਮੋਰਚਾ ਲਾਇਆ ਹੋਇਆ ਵਾ, ਕਿਉਂਕਿ ਬੀਜੇਪੀ ਦੀ ਸਰਕਾਰ ਪਿਛਲੇ ਸਮੇਂ ਤੋਂ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਵਾਅਦੇ ਵੱਡੇ ਵੱਡੇ ਕਰ ਰਹੀ ਸੀਗੀ, ਉਹ ਸਾਰੀਆਂ ਜਿਹੜੀਆਂ ਉਹ ਗੱਪਾਂ ਸਾਬਤ ਹੋਈਆਂ ਵਾ, ਤੇ ਰਾਜ ਇਹਨਾਂ ਦਾ ਜਿਹੜਾ ਵਾ ਹੁਣ ਥੋੜੇ ਸਮੇਂ ਤੱਕ ਰਹਿ ਗਿਆ। ਇਸ ਕਰਕੇ ਉਹ ਪੂਰਾ ਹੀ ਨਹੀਂ ਕਰ ਸਕੇ। ਉਹ ਪੂਰਾ ਕਰਾਉਣ ਲਈ, ਸਰਕਾਰ ਤੇ ਦਬਾਅ ਪਾਉਣ ਲਈ ਅੰਦੋਲਨ ਲਗਾਤਾਰ ਸੰਯੁਕਤ ਕਿਸਾਨ ਮੋਰਚੇ ਦਾ ਹੁਣ ਵੀ ਹੈਗਾ। ਜਿੰਨੀ ਦੇਰ ਤੱਕ ਕਿਸਾਨਾਂ ਦੀਆਂ ਮੰਗਾਂ ਹੱਲ ਨਹੀਂ ਹੋਣਗੀਆਂ, ਉਨੀ ਦੇਰ ਤੱਕ ਇਹ ਅੰਦੋਲਨ ਜਾਰੀ ਰਹੂਗਾ।
ਇਹਦਾ ਲਾਭ ਕੀ ਹੋਊਗਾ ਜੀ?
ਲਾਭ ਇਹਦਾ ਇਹ ਹੈ ਜੀ, ਜਿਹੜਾ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਇਹ ਆਪਦੀ ਗੱਲ ਕਰ ਰਹੇ ਆ ਕਿ ਅਸੀਂ ਤਾਂ ਲੋਕਾਂ ਦੇ ਵਿੱਚ ਜਿਹੜੀ ਕਿਸਾਨਾਂ ਦੀ ਜਿਹੜੀ ਆਮਦਨ ਸੀਗੀ ਚੌਵੀ ਤੱਕ ਦੁੱਗਣੀ ਕਰ ਦੇਣੀ ਸੀਗੀ, ਉਹ ਹੁਣ ਕੀਤੀ ਨਹੀਂ ਗਈ। ਦੁੱਗਣੀ ਛੱਡ ਕੇ ਜਿਹੜੀ ਪਹਿਲੀ ਸੀ ਉਹ ਵੀ ਖੋਹ ਲਈ ਗਈ ਆ। ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਹਿੱਸਾ ਸੀਗਾ ਉਹਦੇ ਤੇ ਪੈਨਸ਼ਨ ਦੀ ਗੱਲ ਕਰ ਰਹੇ ਆ, ਪੈਨਸ਼ਨ ਤਾਂ ਜਿਹੜੇ ਮੁਲਾਜ਼ਮ ਬੈਠੇ ਉਹਨਾਂ ਨੂੰ ਨਹੀਂ ਦੇ ਰਹੇ, ਤੇ ਮਜ਼ਦੂਰਾਂ ਕਿਸਾਨਾਂ ਦੇ ਉੱਤੇ ਵੀ ਹੱਥ ਝਾੜਿਆ ਜਾ ਰਿਹਾ ਵਾ। ਇਸ ਕਰਕੇ ਇਹ ਉਸ ਸਰਕਾਰ ਦੇ ਖਿਲਾਫ ਜਿਹੜੀਆਂ ਨੀਤੀਆਂ ਇਹ ਲੋਕਾਂ 'ਚ ਲੈ ਕੇ ਜਾਂਦੇ ਰਹੇ ਸੀਗੇ ਹੁਣ ਤੱਕ ਦੇ, ਉਹਨਾਂ ਦਾ ਪਰਦਾ ਫਾਸ਼ ਕਰ ਰਹੇ ਆ। ਦੱਸ ਰਹੇ ਕਿ ਖਾਲੀ ਹੱਥ ਆ, ਝੂਠ ਮਾਰ ਕੇ ਗੱਦੀ ਲੈ ਲੈਂਦੇ ਆ ਤੇ ਮੁੜ ਕੇ ਰਾਜ ਕਰੀ ਜਾਂਦੇ ਆ ਤੇ ਟਾਈਮ ਟਪਾਈ ਜਾਂਦੇ।
ਮੈਂ ਮੈਂ ਜਗਤਾਰ ਸਿੰਘ ਉੱਪਲ, ਜਮਹੂਰੀ ਕਿਸਾਨ ਸਭਾ ਵੱਲੋਂ।
ਅੱਜ ਦਾ ਕੀ ਪ੍ਰੋਗਰਾਮ ਹੈ ਜੀ?
ਅੱਜ ਦਾ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੀਜੇਪੀ ਸਰਕਾਰ ਜਾਂ ਕੇਂਦਰ ਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਤਿੰਨ ਦਿਨ ਵਾਸਤੇ ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਸਾਹਮਣੇ ਰੋਸ ਪ੍ਰਦਰਸ਼ਨ ਕਰਨ ਦਾ ਫੈਸਲਾ ਕੀਤਾ ਗਿਆ ਸੀਗਾ ਤੇ ਨਾਲ ਦੀ ਨਾਲ ਇਹ ਤਿੰਨ ਦਿਨ ਹੀ ਵੀਹ, ਇੱਕੀ, ਬਾਈ ਨੂੰ ਸਾਰੇ ਟੋਲ ਫ੍ਰੀ ਕਰਨ ਦਾ ਫੈਸਲਾ ਕੀਤਾ ਗਿਆ ਸੀ। ਅਸੀਂ ਉਸ ਫੈਸਲੇ ਦੇ ਅਨੁਸਾਰ ਅੱਜ ਇੱਥੇ, ਕਿਉਂਕਿ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਬੀਜੇਪੀ ਦਾ ਕੋਈ ਐਮਪੀ, ਐਮਐਲਏ ਵਗੈਰਾ ਤਾਂ ਹੈ ਨਹੀਂ, ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦੇ ਦਫ਼ਤਰ ਦੇ ਬਾਹਰ ਅਸੀਂ ਆਪਣਾ ਰੋਸ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ ਕਿਸਾਨ ਅੱਜ ਮਹਿਸੂਸ ਕਰਦਾ ਕਿ ਜਿੱਥੇ ਉਹਨਾਂ ਨੇ ਉਦੋਂ ਸਵਾ ਸਾਲ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਕਾਲੇ ਕਾਨੂੰਨ ਵਾਪਸ ਕਰਵਾਏ ਸੀ, ਅੱਜ ਸਾਡੀਆਂ ਫਸਲਾਂ ਦੀ ਜਿਹੜੀ ਆ ਐਮਐਸਪੀ ਦੀ ਗਰੰਟੀ ਦਾ ਕੋਈ ਕਾਨੂੰਨ ਬਣੇ ਕੈਬਨਿਟ ਦੇ ਵਿੱਚ, ਪਾਰਲੀਮੈਂਟ ਦੇ ਅੰਦਰ, ਔਰ ਉਹ ਇਕੱਲਾ ਐਮਐਸਪੀ ਦਾ ਕਾਨੂੰਨ ਬਣ ਜਾਣਾ ਹੀ ਸਫੀਸ਼ੀਐਂਟ ਨਹੀਂ। ਅਸੀਂ ਚਾਹੁੰਦੇ ਉਹਦੀ ਪ੍ਰੋਕਿਉਰਮੈਂਟ ਦਾ ਹੋਣਾ ਲਾਜ਼ਮੀ ਆ। ਜੇ ਉਹਦੀ ਖਰੀਦ ਨਹੀਂ ਹੁੰਦੀ ਤੇ ਇਕੱਲੇ ਐਮਐਸਪੀ ਨੂੰ ਅਸੀਂ ਸਾਡੇ ਕਿਸੇ ਕੰਮ ਨਹੀਂ ਆਉਂਦੀ। ਉਹਦੀ ਪ੍ਰੋਕਿਉਰਮੈਂਟ, ਇਹਦੇ ਵੀ ਅਗਾਂਹ ਤਿੰਨ ਤਰੀਕੇ ਹੁੰਦੇ ਆ। ਇੱਕ ਤਾਂ ਇੱਕ ਤਾਂ ਪ੍ਰੋਕਿਉਰਮੈਂਟ ਚਾਹੀਦੀ ਆ ਵੀ ਸਰਕਾਰ ਸਾਡੀ ਫਸਲ ਨੂੰ ਸਾਰੀ ਨੂੰ ਆਪ ਖਰੀਦੇ। ਦੂਸਰਾ ਵਾ ਵੀ ਬੇਸ਼ੱਕ ਪ੍ਰਾਈਵੇਟ ਕਿਸੇ ਖਰੀਦਦਾਰ ਨੂੰ ਅਲਾਓ ਕਰ ਦੇਵੇ, ਪਰ ਉਹਦੇ ਤੇ ਇਹ ਕੰਡੀਸ਼ਨ ਹੋਵੇ ਵੀ ਐਮਐਸਪੀ ਤੋਂ ਘੱਟ ਉਹ ਨਹੀਂ ਖਰੀਦ ਸਕਦਾ। ਤੀਸਰੀ ਆ ਵੀ ਜੇ ਉਹਨੇ ਉਸ ਤੋਂ ਘੱਟ ਖਰੀਦਣੀ ਵੀ ਹੋਵੇ, ਇਹ ਵੀ ਮੰਨ ਲਓ ਅਲਾਓ ਕੀਤਾ ਜਾਂਦਾ, ਤੇ ਉਹਦਾ ਜਿੰਨਾ ਘਾਟਾ ਪੈਂਦਾ ਟੋਟਲ ਕੈਲਕੂਲੇਸ਼ਨ ਕਰਕੇ ਉਹਦੀ ਭਰਪਾਈ ਕਿਸਾਨ ਦੀ ਸਰਕਾਰ ਕਰੇ। ਜੇ ਡਾਈਵਰਸ਼ਨ ਦੀ ਗੱਲ ਹੈ, ਅਸੀਂ ਮੰਗ ਕਰਦੇ ਹਾਂ ਜਿਵੇਂ ਤੇਲੰਗਾਨਾ ਸਰਕਾਰ ਹੈ, ਉਹ ਆਪਦੇ ਕਿਸਾਨ ਨੂੰ ਝੋਨਾ ਜੇ ਨਹੀਂ ਲਾਉਂਦਾ ਪੰਜ ਹਜ਼ਾਰ ਰੁਪਇਆ ਪ੍ਰਤੀ ਏਕੜ ਜਿਹੜਾ ਵਾ ਉਹ ਮੁਆਵਜ਼ੇ ਵਜੋਂ ਦਿੰਦੀ ਆ, ਪਰ ਸਾਡੀਆਂ ਸਰਕਾਰਾਂ ਕੋਲ ਇਹ ਨਹੀਂ ਚੀਜ਼ਾਂ ਹੈਗੀਆਂ। ਅਸੀਂ ਤਾਂ ਹੈਰਾਨ ਹਾਂ ਵੀ ਸਾਡੀ ਨਾ ਪਾਰਲੀਮੈਂਟ ਦੇ ਅੰਦਰ ਕਿਸਾਨਾਂ ਦੇ ਮੁੱਦਿਆਂ ਤੇ ਗੱਲ ਕਰਨ ਦਾ ਸਮਾਂ, ਨਾ ਅਸੈਂਬਲੀ ਦੇ ਵਿੱਚ ਇਹਨਾਂ ਕੋਲੇ ਕਿਸਾਨੀ ਦੇ ਮੁੱਦਿਆਂ ਤੇ ਗੱਲ ਕਰਨ ਦਾ ਸਮਾਂ, ਕਿਉਂਕਿ ਐਗਰੀਕਲਚਰ ਦੇ ਬਾਰੇ ਇਹਨਾਂ ਦੇ ਕੋਲੇ ਨੀਤੀ ਕੋਈ ਨਹੀਂ ਗੀ। ਸੋ ਅੱਜ ਜਿਵੇਂ ਮੋਦੀ ਸਰਕਾਰ ਦੇਸ਼ ਦੇ ਵਿੱਚ ਫਿਰਕੂ ਅੱਗ ਭੜਕਾ ਕੇ ਦੇਸ਼ ਨੂੰ ਤੋੜਨ ਦੀ ਗੱਲ ਕਰਦੀ ਆ, ਜਾਂ ਜਿਵੇਂ ਉਹ ਦੇਸ਼ ਦੇ ਸੰਵਿਧਾਨ ਨੂੰ ਬਦਲ ਕੇ ਆਪਦੇ ਮੁਤਾਬਕ ਉਹ ਲਾਗੂ ਕਰਨ ਦੀ ਗੱਲ ਕਰਦੀ ਆ, ਸੋ ਦੇਸ਼ ਦੇ ਲੋਕਾਂ ਵਾਸਤੇ ਸਭ ਤੋਂ ਵੱਡਾ ਖਤਰਾ ਦੇਸ਼ ਨੂੰ ਬਚਾਉਣਾ ਤੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ। ਤੇ ਉਸ ਤੋਂ ਵੀ ਵੱਡੀ ਗੱਲ ਅਸੀਂ ਮਹਿਸੂਸ ਕਰਦੇ ਹਾਂ ਕਿ ਦੇਸ਼ ਦੀ ਕਿਸਾਨੀ ਜਿਹਦੇ ਪਿੱਛੇ ਉਹ ਪਏ ਆ, ਜਿਨ੍ਹਾਂ ਨੇ ਤੈਅ ਕਰ ਲਿਆ ਵੀ ਸਭ ਤੋਂ ਵੱਡਾ ਜਿਹੜਾ ਹੁਣ ਸਿਸਟਮ ਐਗਰੀਕਲਚਰ ਦਾ ਰਹਿ ਗਿਆ, ਇਹ ਕਿਸਾਨਾਂ ਦੀ ਜ਼ਮੀਨ ਖੋਹ ਕੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨੀ, ਉਹਦੇ ਵਿਰੁੱਧ ਜੇ ਤਿੱਖੀ ਲੜਾਈ ਅਸੀਂ ਨਾ ਲੜੇ ਤੇ ਲਾਜ਼ਮੀ ਤੌਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੀਆਂ ਜ਼ਮੀਨਾਂ ਖੋਹ ਕੇ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਦੇ ਕੇ ਸਾਨੂੰ ਬੰਧੂਆ ਮਜ਼ਦੂਰ ਮਜ਼ਦੂਰ ਬਣਾਉਣਗੇ। ਸਾਡਾ ਸਵਾਲ ਹੈ, ਅਸੀਂ ਆ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜਿੰਨੀਆਂ ਵੀ ਪੈਂਤੀ, ਛੱਤੀ ਜਾਂ ਸੈਂਤੀ ਜਥੇਬੰਦੀਆਂ, ਇਹ ਕਾਲ ਉਹਨਾਂ ਵੱਲੋਂ ਆ।
ਜੇ ਕੋਈ ਆਪਣੇ ਤੌਰ ਤੇ ਲੜ ਰਿਹਾ, ਉਹ ਆਜ਼ਾਦ ਹੈ ਆਪਣੇ ਤੌਰ ਤੇ। ਉਹ ਕਿਹੋ ਜਿਹੀ ਲੜਾਈ ਲੜਦੇ ਆ, ਕਿਵੇਂ ਦੀ ਪ੍ਰਾਪਤੀ ਕਰਨੀ ਆ, ਕੀ ਉਹਨਾਂ ਦੀ ਡਾਇਰੈਕਸ਼ਨ ਹੋਊਗੀ, ਇਹ ਡਿਪੈਂਡ ਉਹਨਾਂ ਤੇ ਕਰਦਾ ਤੇ ਇਹਦਾ ਜਵਾਬ ਵੀ ਜ਼ਿਆਦਾ ਬੈਟਰ ਉਹ ਦੇ ਸਕਦੇ ਆ ਵੀ ਉਹ ਵੱਖਰੇ ਤੌਰ ਦੇ ਉੱਤੇ ਕਿਉਂ ਲੜ ਰਹੇ ਆ। ਕਿਉਂਕਿ ਅਸੀਂ ਸੰਯੁਕਤ ਕਿਸਾਨ ਮੋਰਚਾ ਜਿਹੜਾ, ਇਹਦੀ ਇੰਨੀ ਸਮਰੱਥਾ ਹੈਗੀ ਆ ਜਾਂ ਇੰਨਾ ਕੁ ਇਹ ਸਮਝਦਾਰੀ ਰੱਖਦੇ ਆ ਵੀ ਜਿਹੜੇ ਆਪ ਜਿਹੜੇ ਸੰਘਰਸ਼ ਨੂੰ ਇਹ ਲੜੂਗਾ ਸੰਯੁਕਤ ਕਿਸਾਨ ਮੋਰਚਾ, ਉਹਨੂੰ ਸਿਰੇ ਤੱਕ ਲੈ ਕੇ ਜਾਊਗਾ। ਕਿਉਂਕਿ ਸਾਡਾ ਨਿਸ਼ਾਨਾ ਛੋਟੀਆਂ ਮੋਟੀਆਂ ਗੱਲਾਂ ਨਹੀਂ। ਜਿਵੇਂ ਗ੍ਰੀਨ ਐਵਨਿਊ ਨੇ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੀ ਤਬਾਹੀ ਕੀਤੀ ਆ, ਗ੍ਰੀਨ ਰੈਗੂਲੇਸ਼ਨ ਨੇ, ਅੱਜ ਅਸੀਂ ਮਹਿਸੂਸ ਕਰਦੇ ਆ ਕਿ ਉਹਦੇ ਸਾਹਮਣੇ ਐਮਐਸਪੀ ਵਗੈਰਾ ਜੇ ਬਹੁਤ ਛੋਟੀਆਂ ਗੱਲਾਂ ਵਾ, ਪਰ ਸਾਡੇ ਕੋਲ ਇਹ ਤੋਂ ਇਲਾਵਾ ਕੋਈ ਗੁਜ਼ਾਰਾ ਵੀ ਹੋਰ ਬਾਕੀ ਨਹੀਂ ਬਚਦਾ। ਸੋ ਇਸ ਕਰਕੇ ਅਸੀਂ ਚਾਹੁੰਦੇ ਆ, ਜਿੱਥੇ ਐਮਐਸਪੀ ਦੀ ਮੰਗ ਵੀ ਕਰਦੇ ਆ ਵੀ ਉਹ ਕਿਸਾਨਾਂ ਦੇ ਕਰਜ਼ੇ ਦੇ ਉੱਤੇ ਪੱਕੇ ਤੌਰ ਤੇ ਸਰਕਾਰ ਲੀਕ ਮਾਰੇ। ਸਰਕਾਰ ਕਈ ਵਾਰੀ ਇਹਦਾ ਦਲੀਲ ਦਿੰਦੀ ਹੈ ਵੀ ਸਾਡੇ ਕੋਲੇ ਸੰਤਾਲੀ ਲੱਖ ਕਰੋੜ ਦਾ ਤੇ ਟੋਟਲ ਬਜਟ ਆ, ਤੇ ਸਾਡੇ ਇਹਨੂੰ ਮਤਲਬ ਕਰਜ਼ਾ ਮਾਫ ਕਿਵੇਂ ਕਰ ਦਈਏ? ਅਸੀਂ ਸਮਝਦੇ ਹਾਂ ਕਿ ਕਿਸਾਨ ਸਾਰੇ ਦਾ ਜੇ ਕਰਜ਼ਾ ਮਿਲਾ ਲਿਆ ਜਾਵੇ ਤੇ ਸਾਢੇ ਪੰਜ ਲੱਖ ਕਰੋੜ ਰੁਪਈਆ ਬਣਦਾ ਹੈ, ਤੇ ਚੌਦਾਂ ਲੱਖ ਕਰੋੜ ਰੁਪਈਆ ਇੱਕ ਝਟਕੇ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਇਹਨਾਂ ਨੇ ਮਾਫ ਕਰਤਾ ਸੀਗਾ। ਸੋ ਸਾਡੀ ਦਲੀਲ ਦੇ ਵਿੱਚ ਵਜਨ ਆ ਵੀ ਜਿਹੜਾ ਕਿਸਾਨ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਉਹਦਾ ਜਿਹੜਾ ਕਰਜ਼ਾ ਵਾ ਉਹ ਮੁਕੰਮਲ ਤੌਰ ਤੇ ਮਾਫ ਕੀਤਾ ਜਾਵੇ। ਤੇ ਜਿੰਨਾ ਚਿਰ ਤੱਕ ਲੋਕਾਂ ਦੇ ਅੰਦਰ ਦੀ ਬੇਚੈਨੀ ਖਤਮ ਨਹੀਂ ਸਰਕਾਰ ਕਰਦੀ, ਇਹ ਭਾਵੇਂ ਹੋਵੇ ਇਹ ਬੇਚੈਨੀ ਲਗਾਤਾਰ ਵਧੂਗੀ ਤੇ ਸੰਘਰਸ਼ ਹੋਰ ਤਿੱਖਾ ਹੋਊਗਾ। ਕਾਰਪੋਰੇਟ ਘਰਾਣੇ ਦੀ ਇਹੀ ਵੱਡੀ ਚਾਲ ਹੁੰਦੀ ਆ ਵੀ ਜਦੋਂ ਭੋਲੇ ਭਾਲੇ ਕਿਸਾਨ ਨੂੰ ਉਹਨਾਂ ਨੇ ਮੰਨ ਲਓ ਦੋ ਹਜ਼ਾਰ ਕਿਸੇ ਚੀਜ਼ ਦਾ ਰੇਟ ਆ, ਉਹ ਤਿੰਨ ਹਜ਼ਾਰ ਵੀ ਲਊਗਾ, ਦੇਊਗਾ। ਤਿੰਨ ਹਜ਼ਾਰ ਦੇ ਕੇ ਜਦੋਂ ਮੰਡੀਕਰਨ ਸਿਸਟਮ ਨੂੰ ਉਹਨਾਂ ਨੇ ਖਤਮ ਕਰ ਲਿਆ, ਤਬਾਹ ਕਰ ਲਿਆ, ਫਿਰ ਉਹ ਆਪਦੀ ਮਰਜ਼ੀ ਦਾ ਰੇਟ ਲਾਊਗਾ। ਇਹੀ ਉਹਦੀ ਚਾਲ ਆ। ਇਸੇ ਚਾਲ ਦੇ ਤਹਿਤ ਜੇ ਜ਼ਮੀਨ ਖਰੀਦਣ ਦੀ ਗੱਲ ਆਈ, ਜੇ ਅੱਜ ਵੀਹ ਲੱਖ ਆ, ਉਹ ਤੁਹਾਨੂੰ ਪੰਜਾਹ ਲੱਖ ਵੀ ਦੇਊਗਾ, ਉਹ ਕਰੋੜ ਵੀ ਦੇਊਗਾ। ਪਰ ਜ਼ਮੀਨ ਤੋਂ ਬਾਅਦ ਚ ਸਾਡੀ ਕਿਸਾਨੀ ਦਾ ਹਾਲ ਕੀ ਹੋਣਾ, ਇਹ ਅਸੀਂ ਇਸ ਗੱਲ ਨੂੰ ਅਨੁਭਵ ਕਰਦੇ, ਮਹਿਸੂਸ ਕਰਦੇ ਹਾਂ। ਇਸੇ ਕਰਕੇ ਅਸੀਂ ਲੜਾਈ ਲੜ ਰਹੇ। ਨਹੀਂ, ਅਸੀਂ ਕਾਮਯਾਬ ਆ, ਕਾਮਯਾਬ ਕਿਉਂ ਨਹੀਂ ਗੇ?
ਫਿਰ ਉਹ ਵੇਚ ਕਿਉਂ ਰਹੇ ਉਹਨਾਂ ਨੂੰ? ਫਿਰ ਉਹਨਾਂ ਨੂੰ ਨਹੀਂ ਵੇਚਣਾ ਚਾਹੀਦਾ।
ਦੇਖੋ ਸਾਰੇ ਜੇ ਤੁਸੀਂ ਕਹੋ ਵੀ ਸੌ ਪਰਸੈਂਟ ਸਾਡੀ ਗੱਲ ਨੂੰ ਉਹ ਪੂਰੇ ਅਸੀਂ ਕਨਵੇ ਕਰਦੀ, ਜੇ ਸੌ ਪਰਸੈਂਟ ਸਾਡੀ ਗੱਲ ਦੇ ਉੱਤੇ ਤੁਰ ਜਾਣਗੇ, ਇਹ ਇੱਕ ਲੰਬਾ ਪ੍ਰੋਸੈਸ ਆ। ਜੇ ਅੱਜ ਦਸ ਕਿਸਾਨ ਆ ਮੰਨ ਲਓ ਇਸ ਗੱਲ ਨੂੰ ਸਮਝਣਾ ਜੁੜਦੇ ਆ, ਕੱਲ ਨੂੰ ਵੀਹ ਆ, ਪਰਸੋਂ ਤੀਹ ਆ, ਪਰਸੋਂ ਪੰਜਾਹ ਆ, ਫਿਰ ਉਹ ਸੌ ਤੇ ਜਾਂਦੀ ਗੱਲ। ਇੱਕ ਦਿਨ ਦੇ ਵਿੱਚ ਸਾਰਾ ਕੁਝ ਜਿਹੜਾ ਉਹ ਫਾਈਨਲਾਈਜ਼ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਇਹ ਨਿਸ਼ਾਨਾ ਲੈ ਕੇ ਤੁਰੇ ਆ, ਅਸੀਂ ਲਾਜ਼ਮੀ ਤੌਰ ਤੇ ਸਫਲ ਹੋਵਾਂਗੇ।
ਇਹ ਧਰਨਾ ਕਿੰਨੇ ਤੱਕ ਜਾਰੀ ਰਹੇਗਾ ਜੀ?
ਧਰਨਾ ਚਾਰ ਵਜੇ ਤੱਕ ਚੱਲੂਗਾ ਜੀ ਇਹ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, ਲਾਈਵ ਪੰਜਾਬ।